ਆਓ ਸਤਿ ਸੰਗਤ ਜੀ, ਕਿਉਂਕਿ ਅੱਜ ਜਿਹੜਾ ਸਮਾਂ ਉਹ ਸੀਮਤ ਜਿਹਾ ਹੀ ਹੈ ਤੇ ਸਤਿਗੁਰਾਂ ਦੀ ਪਾਵਨ ਬਾਣੀ ਕਹਿੰਦੀ, ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਹੈ ਕੀਮਤ ਨਹੀਂ ਪਾਏ, ਜਾਂ ਕੀਮਤ ਪਾਏ ਤਾਂ ਕਹੀ ਨਾ ਜਾਏ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸਿੱਖ ਆਏ, ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅਸੀਂ ਸਾਰੇ ਸੰਗਤ ਵਿੱਚ ਆਉਂਦੇ ਹਾਂ, ਕੀ ਸਾਰੇ ਇੱਕੋ ਪੱਧਰ ਦੇ ਹੁੰਦੇ ਨੇ ਸੰਗਤ ਵਿੱਚ ਬੈਠਣ ਵਾਲੇ, ਜਾਂ ਸੰਗਤ ਵਿੱਚ ਬੈਠਣ ਵਾਲਿਆਂ ਦੀਆਂ ਵੀ ਵੱਖਰੀਆਂ ਵੱਖਰੀਆਂ ਕਿਸਮਾਂ ਨੇ? ਬਚਨ ਬੜੇ ਪਿਆਰੇ ਨੇ। ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰ ਦੀਨਾ ਨਾਥ ਜੀ ਕੀਜੈ ਮੋਹਿ ਸਹਾਇ, ਸ਼ਰੋਤਾ ਕਿਸ ਪ੍ਰਕਾਰ ਕੇ ਦੀਜੈ ਮੋਹਿ ਬਤਾਏ। ਹੁਣ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਫਿਰ ਸਵਾਲ ਦਾ ਜਵਾਬ ਦਿੱਤਾ। ਸਤਿਗੁਰੂ ਜੀ ਬਚਨ ਕਰਨ ਲੱਗੇ, ਪਿਆਰਿਓ ਸਰੋਤੇ ਇੱਕ ਪ੍ਰਕਾਰ ਦੇ ਨਹੀਂ। ਸਰੋਤਾ ਜਗ ਮੈਂ ਪੰਜ ਪ੍ਰਕਾਰਾ, ਸੋ ਹਉ ਤੁਮ ਸੋ ਕਹੂੰ ਉਚਾਰਾ। ਸਿੱਖੋ, ਜਿਹੜੇ ਸੁਣਨ ਵਾਲੇ ਨੇ ਨਾ, ਉਹ ਪੰਜ ਪ੍ਰਕਾਰ ਦੇ ਨੇ। ਸੋ ਉਹਨਾਂ ਬਾਰੇ ਹਉ ਮੈਂ ਤੁਮ ਸੋ ਕਰੂੰ ਉਚਾਰਾ, ਤੁਹਾਨੂੰ ਉਚਾਰਨ ਕਰਕੇ ਦੱਸਦਾ ਹਾਂ। ਹੁਣ ਸਾਰੇ ਸਿੱਖ ਬੜੇ ਧਿਆਨ ਨਾਲ ਸੁਣਨ ਲੱਗ ਪਏ। ਕਹਿੰਦੇ ਪਹਿਲੀ ਪ੍ਰਕਾਰ ਦੇ ਸਰੋਤੇ ਉਹ ਨੇ, ਸੁਣਨ ਵਾਲੇ ਉਹ ਨੇ, ਰਾਗ ਰਾਗਨੀ ਸਮਝੈ ਏਕਾ, ਜਿਨ੍ਹਾਂ ਨੂੰ ਰਾਗ ਦੀ ਰਾਗਣੀ ਦੀ ਸਮਝ ਹੈ, ਜਿਹੜੇ ਰਾਗ ਦੀ ਪਕੜ ਬਾਰੇ ਜਾਣਦੇ ਨੇ ਕਿ ਇਹ ਕਿਹੜਾ ਰਾਗ ਗਾਇਆ ਜਾ ਰਿਹਾ ਹੈ, ਕਿਹੜੇ ਸਮੇਂ ਦਾ ਰਾਗ ਗਾਇਆ ਜਾ ਰਿਹਾ ਹੈ, ਇਸ ਰਾਗ ਦਾ ਥਾਟ ਕੀ ਹੈ, ਇਸ ਰਾਗ ਦਾ ਅਰੋਹ ਅਵਰੋਹ ਕੀ ਹੈ, ਇਸ ਰਾਗ ਦਾ ਵਾਦੀ ਸੰਵਾਦੀ ਕੀ ਹੈ, ਇਸ ਰਾਗ ਦੀ ਪਕੜ ਕੀ ਹੈ, ਇਸ ਰਾਗ ਦਾ ਸੁਭਾਅ ਗੰਭੀਰ ਹੈ, ਚੰਚਲ ਹੈ, ਕਿਹੜਾ ਹੈ। ਪਹਿਲੇ ਨੰਬਰ ਤੇ ਸਰੋਤੇ ਉਹ ਨੇ। ਸਤਿਗੁਰੂ ਜੀ ਅੱਗੇ ਬਚਨ ਕਰਨ ਲੱਗੇ ਦੂਜੇ, ਦੁਤੀਆ ਸੁਰ ਸੋ ਲਖੈ ਬਵੇਕਾ। ਕਹਿੰਦੇ ਦੂਸਰੇ ਪ੍ਰਕਾਰ ਦੇ ਸਰੋਤੇ ਉਹ ਨੇ ਜਿਹੜੇ ਰਾਗ ਤੋਂ ਅੱਗੇ ਸੁਰ ਦਾ ਵੀ ਗਿਆਨ ਰੱਖਦੇ ਨੇ ਕਿ ਇਹ ਰਾਗ ਗਾਇਆ ਜਾ ਰਿਹਾ, ਸੁਰ 'ਚ ਗਾਇਆ ਜਾ ਰਿਹਾ ਜਾਂ ਬੇਸੁਰਾ ਗਾਇਆ ਜਾ ਰਿਹਾ।
ਇਸ ਰਾਗ ਨੂੰ ਸੁਰ ਦੇ ਨਾਲ ਬੰਨ੍ਹ ਕੇ ਗਾਇਆ ਜਾ ਰਿਹਾ ਜਾਂ ਸੁਰ ਤੋਂ ਬਾਹਰੇ ਹੋ ਕੇ ਗਾਇਆ ਜਾ ਰਿਹਾ? ਸਿੱਖ ਕਹਿੰਦੇ, ਸੱਚੇ ਪਾਤਸ਼ਾਹ, ਤੀਸਰੇ। ਤ੍ਰਿਤੀਆ ਤਾਲ ਸੁਨੇ ਹਿਤ ਦਈਆ। ਕਹਿੰਦੇ ਤੀਸਰੇ ਪ੍ਰਕਾਰ ਦੇ ਸਰੋਤੇ ਜਿਹੜੇ ਨੇ ਨਾ, ਉਹ ਸਿਰਫ ਤਾਲ ਤੱਕ ਸੀਮਤ ਨੇ ਕਿ ਵਾਹ ਬਈ ਵਾਹ, ਤਾਲ ਬੜੀ ਸੋਹਣੀ ਵੱਜ ਰਹੀ ਹੈ। ਉਹ ਤਾਲ ਨਾਲ ਝੂਮਦੇ ਨੇ, ਕਈ ਹਾਰਮੋਨੀਅਮ ਦੇ ਟਿਊਨ ਨਾਲ ਝੂਮਦੇ ਨੇ, ਕਈ ਫਿਰ ਤਾਲ ਦੇ ਨਾਲ ਇਦਾਂ ਸਿਰ ਹਿਲਾਉਂਦੇ ਨੇ। ਤ੍ਰਿਤੀਆ ਤਾਲ ਸੁਨੇ ਹਿਤ ਦਈਆ, ਬੜਾ ਪ੍ਰੇਮ ਦੇ ਕੇ ਤਾਲ ਸੁਣਦੇ ਨੇ। ਇਹ ਬਹੁਤ ਪਿਆਰਾ ਬੱਚਾ ਹੈ ਪਰਮਵੀਰ ਸਿੰਘ, ਵਿਸਾਖੀ ਤੇ ਇਸ ਨੇ ਅੰਮ੍ਰਿਤ ਛਕਿਆ। ਵੇਖੋ, ਅੰਮ੍ਰਿਤ ਛਕਣ ਤੋਂ ਬਾਅਦ ਗੁਰੂ ਦੀ ਗੋਦ ਵਿੱਚ ਆ ਕੇ ਬੈਠ ਗਿਆ। ਸਤਿਗੁਰਾਂ ਨੇ ਇਹਨੂੰ ਮਾਣ ਦਿੱਤਾ ਸਟੇਜ ਉੱਤੇ ਬੈਠਣ ਦਾ। ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਇਹਦੇ ਹੱਥਾਂ ਵਿੱਚ ਕਲਾ ਵੀ ਹੈ। ਅੰਮ੍ਰਿਤਪਾਲ ਸਿੰਘ ਹੈ ਬੈਠਾ, ਇਹਦੇ ਹੱਥਾਂ 'ਚ ਦੋਨੋਂ ਹੀ ਕਲਾ ਨੇ, ਸੁਰ ਦੀ ਵੀ, ਤਾਲ ਦੀ ਵੀ, ਸ਼ਬਦ ਦੀ ਸਮਝ ਵੀ ਬੜੀ ਹੈ ਇਹਨੂੰ। ਤੇ ਸਤਿਗੁਰੂ ਜੀ ਇਸੇ ਤਰ੍ਹਾਂ ਹੀ ਇਹਨਾਂ ਨੂੰ ਜੋੜੀ ਰੱਖਣ, ਇਹ ਇਸੇ ਤਰ੍ਹਾਂ ਹੀ ਜੁੜ ਕੇ ਸੰਗਤਾਂ ਨੂੰ ਨਿਹਾਲ ਕਰਦੇ ਰਹਿਣ। ਤੀਸਰੀ ਕਿਸਮ ਦੇ ਸਰੋਤੇ, ਤ੍ਰਿਤੀਆ ਤਾਲ ਸੁਨੇ ਹਿਤ ਦਈਆ, ਚਤੁਰਥ ਬਾਦਤ ਤੇ ਰਸ ਲਈਆ। ਕਹਿੰਦੇ ਚੌਥੇ ਪ੍ਰਕਾਰ ਦੇ ਸਰੋਤੇ ਉਹ ਨੇ ਜਿਹੜੇ ਸਿਰਫ ਸਾਜ਼ਾਂ ਦਾ ਰਸ ਲੈਂਦੇ ਨੇ, ਸਾਜ਼ਾਂ ਉੱਤੇ ਝੂਮਦੇ ਨੇ ਕਿ ਸਾਜ਼ ਬੜੇ ਵਧੀਆ ਵੱਜ ਰਹੇ ਨੇ। ਪੰਚਮ ਸ਼ਬਦ ਅਰਥ ਕੋ ਚੀਨਾ। ਸਤਿਗੁਰੂ ਜੀ ਨੇ ਬਚਨ ਕੀਤੇ, ਕਹਿੰਦੇ ਪੰਜਵੀਂ ਪ੍ਰਕਾਰ ਦੇ ਸਰੋਤੇ ਕਿਹੜੇ ਨੇ? ਜਿਹੜੇ ਰਾਗ ਰਾਗਣੀ ਨਾਲ ਨਹੀਂ ਜੁੜੇ, ਜਿਹੜੇ ਸੁਰ ਨਾਲ ਨਹੀਂ ਜੁੜੇ, ਜਿਹੜੇ ਤਾਲ ਨਾਲ ਨਹੀਂ ਜੁੜੇ, ਜਿਹੜੇ ਸਾਜ਼ਾਂ ਦੇ ਰਸ ਨਾਲ ਨਹੀਂ ਜੁੜੇ, ਜਿਨ੍ਹਾਂ ਨੇ ਜੋ ਗਾਇਆ ਜਾ ਰਿਹਾ ਸ਼ਬਦ ਅਰਥ, ਕਿ ਇਹ ਸ਼ਬਦ ਕਿਹੜਾ ਗਾਇਆ ਜਾ ਰਿਹਾ ਹੈ, ਇਸ ਸ਼ਬਦ ਵਿੱਚ ਸਾਡੇ ਮਨ ਨੂੰ ਕੀ ਉਪਦੇਸ਼ ਮਿਲ ਰਿਹਾ ਹੈ, ਇਹ ਸ਼ਬਦ ਕਿਵੇਂ ਸਾਡੇ ਮਨ ਨੂੰ ਪਰਮੇਸ਼ਰ ਦੇ ਨੇੜੇ ਕਰ ਰਿਹਾ ਹੈ, ਇਸ ਸ਼ਬਦ ਵਿੱਚ ਜੋ ਦਰਸਾਇਆ ਜਾ ਰਿਹਾ ਹੈ ਕਿ ਮੈਂ ਮੇਰਾ ਜੀਵਨ ਉਹਦੇ ਅਨੁਕੂਲ ਹੈ ਜਾਂ ਨਹੀਂ ਹੈ। ਸਤਿਗੁਰੂ ਜੀ ਨੇ ਬਚਨ ਕੀਤੇ, ਪੰਚਮ ਸ਼ਬਦ ਅਰਥ ਕੋ ਚੀਨਾ, ਤਾਤ ਪਰਜ ਸਮਝਤ ਪਰਵੀਨਾ। ਕਹਿੰਦੇ ਜਿਹੜੇ ਪੰਜਵੇਂ ਪ੍ਰਕਾਰ ਦੇ ਸਰੋਤੇ ਨੇ ਨਾ, ਉਹ ਸਭ ਤੋਂ ਸ੍ਰੇਸ਼ਟ ਨੇ। ਤਾਲ ਹੋਣੀ ਮੁਬਾਰਕ ਹੈ, ਰਾਗ ਹੋਣਾ ਮੁਬਾਰਕ ਹੈ, ਸੁਰ ਹੋਣੀ ਮੁਬਾਰਕ ਹੈ, ਸਾਜ਼ਾਂ ਦੀ ਸਮਝ ਹੋਣੀ ਮੁਬਾਰਕ ਹੈ, ਪਰ ਜੀਵਨ ਸ਼ਬਦ ਨੇ ਬਦਲਣਾ ਹੈ। If you change your thought, you will change your life. ਵਿਚਾਰ ਬਦਲ ਗਏ ਤੇ ਸੰਸਾਰ ਬਦਲ ਜਾਏਗਾ।
ਤੇ ਗੁਰੂ ਸਾਹਿਬ ਵਿਚਾਰ ਹੀ ਤਬਦੀਲ ਕਰਦੇ ਨੇ ਕਿ ਸਾਡੇ ਜੀਵਨ ਦੇ ਵਿਚਾਰ, ਸਰੀਰ ਤੇ ਉਹੀ ਰਹਿਣਾ ਹੈ, ਪਰ ਸਰੀਰ ਦੇ ਜੀਵਨ ਬਤੀਤ ਕਰਨ ਦੀ ਜਿਹੜੀ ਦਿਸ਼ਾ ਹੈ ਉਹ ਤਬਦੀਲ ਕਰ ਦਿੰਦੇ ਨੇ। ਪੰਚਮ ਸ਼ਬਦ ਅਰਥ ਕੋ ਚੀਨਾ, ਤਾਤ ਪਰਜ ਸਮਝਤ ਪ੍ਰਵੀਨਾ। ਕਹਿੰਦੇ ਅਸੀਂ ਉਹਨੂੰ ਸਿਆਣਾ ਗਿਣਦੇ ਹਾਂ ਜਿਹੜਾ ਸ਼ਬਦ ਨਾਲ ਜੁੜ ਕੇ ਆਪਣੇ ਜੀਵਨ ਦੇ ਵਿੱਚ ਤਬਦੀਲੀ ਲੈ ਆਇਆ, ਪਲਟਾ ਲੈ ਆਇਆ। ਹੁਣ ਅਸੀਂ ਕਰਦੇ ਕੀ ਆ? ਇੱਕ ਇੱਕ ਆ ਚੁਪਹਿਰਾ ਸਾਹਿਬ ਹੁਣ ਅੱਜ ਹੋਣਾ ਹੈ, ਪਰ ਚੁਪਹਿਰੇ ਤੋਂ ਬਾਅਦ ਪੂਰਾ ਮਹੀਨਾ ਫਿਰ ਕੀ ਕਰਨਾ ਹੈ? ਇਹ ਜਾਗ ਲਾਉਣ ਦੀ ਨਿਆਈ ਹੈ ਸਮਾਗਮ, ਕਿ ਅੱਜ ਜਾਗ ਲੱਗ ਗਿਆ ਤੇ ਜਾਗ ਲਾਉਣ ਤੋਂ ਬਾਅਦ ਫਿਰ ਅੱਗੇ ਜੀਵਨ ਵਿੱਚ ਹਰ ਕਾ ਵਿਲੋਵਨਾ ਵਿਲੋਵ ਮੇਰੇ ਭਾਈ, ਸਹਿਜ ਵਿਲੋਵੋ ਜੈਸੇ ਤਤ ਨਾ ਜਾਈ, ਕਿ ਤਤ ਜੀਵਨ ਵਿੱਚੋਂ ਜਾਵੇ ਨਾ। ਸੋ ਆਓ ਗੁਰੂ ਸਾਹਿਬ ਕਿਰਪਾ ਕਰਨ, ਆਓ ਆਨੰਦ ਸਾਹਿਬ ਦਾ ਜਾਪ ਸੰਗਤ ਰੂਪ ਵਿੱਚ ਕਰਨਾ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ, ਕਿਉਂਕਿ ਸਮੇਂ ਨਾਲ ਸਮਾਪਤੀ ਕਰਨੀ। ਕੋਸ਼ਿਸ਼ ਹੈ ਸਾਡੀ ਵੀ ਸਵਾ ਬਾਰਾਂ ਤੱਕ ਅੱਜ।